ਦੂਜਾ ਇਹ ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ, ਉਹਨਾਂ ਦੇ ਜਿਹੜੇ ਸੇਵਾਦਾਰ ਨੇ ਬਾਬਾ ਹਰਵਿੰਦਰ ਸਿੰਘ, ਬਾਬਾ ਬਾਜ ਸਿੰਘ ਜੀ, ਉਹਨਾਂ ਨੂੰ ਸੰਤਾਂ ਵੱਲੋਂ ਪੂਰਾ ਹੁਕਮ ਹੋ ਗਿਆ ਹੈ ਵੀ ਇਹ ਜਿਹੜੀ ਲੰਗਰਾਂ ਦੀ ਸੇਵਾ ਹੈ ਬਹੁਤ ਚੜ੍ਹਦੀ ਕਲਾ ਵਿੱਚ ਸੰਗਤ ਬਾਹਰੋਂ ਆਵੇਗੀ, ਉਹਨਾਂ ਨੂੰ ਇੱਥੇ ਬਹੁਤ ਸੁਚੱਜੇ ਢੰਗ ਦੇ ਨਾਲ ਵਧੀਆ ਇੱਥੇ ਰਹਿਣ ਦਾ ਰਿਹਾਇਸ਼।
ਹਾਂਜੀ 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 ਰਹਿਣ ਦਾ ਪ੍ਰਬੰਧ ਕੀਤਾ ਗਿਆ। ਖਾਸ ਜਿਹੜਾ ਪ੍ਰਬੰਧ ਕੀਤਾ ਗਿਆ, ਅਗਰ ਰਾਤ ਨੂੰ ਕੰਬਲਾਂ ਦਾ ਤੇ ਗੱਦਿਆਂ ਦਾ ਵੀ ਖਾਸ ਪ੍ਰਬੰਧ ਸੰਗਤਾਂ ਵਾਸਤੇ ਕੀਤਾ ਗਿਆ, ਜਿਹੜੀਆਂ ਸੰਗਤਾਂ ਦੂਰੋਂ ਇਲਾਕਿਆਂ ਦੇ ਵਿੱਚੋਂ ਆਉਣ। ਇਸ ਤਰ੍ਹਾਂ ਸੁਚੱਜੇ ਢੰਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਸਜਾਵਟ ਕੀਤੀ ਗਈ ਹੈ ਤੇ ਸੰਗਤਾਂ ਨੂੰ ਅਸੀਂ ਇਹੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸੰਗਤ ਜੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਬੜੀ ਹੀ ਸ਼ਰਧਾ ਭਾਵਨੇ ਭਾਵਨਾ ਦੇ ਨਾਲ ਗੁਰਦੁਆਰਾ ਸ਼੍ਰੀ Dhamtan sahib ਵਿਖੇ ਅਠਾਈ, ਉਨੱਤੀ, ਤੀਹ ਤਰੀਕ ਨੂੰ ਮਨਾਏ ਜਾ ਰਹੇ ਨੇ ਤੇ ਇਹਨਾਂ ਸਮਾਗਮਾਂ ਦੀਆਂ ਕੀ ਤਿਆਰੀਆਂ ਚੱਲ ਰਹੀਆਂ ਨੇ, ਉਹ ਸਾਰੀਆਂ ਤਿਆਰੀਆਂ ਦਾ ਜ਼ਿਕਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕਰਾਂਗਾ। ਤੇ ਮੇਰੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਖਾਸ ਵੱਡਾ ਪੰਡਾਲ ਬਣਾਇਆ ਗਿਆ, ਵੱਡਾ ਟੈਂਟ ਲਗਾਇਆ ਗਿਆ ਹੈ, ਇਸ ਦੇ ਵਿੱਚ ਜਿਹੜੇ ਮੇਨ ਸਮਾਗਮ ਹੋਣਗੇ, ਸਾਹਮਣੇ ਵਾਲੀ ਮੇਨ ਮੇਨ ਸਟੇਜ ਹੈ, ਉੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਏਗਾ। ਉਸ ਦੇ ਇੱਧਰਲੀ ਸਾਈਡ ਜਿਹੜੇ ਰਾਗੀ ਢਾਡੀ ਜਥੇ ਨੇ ਸੰਗਤਾਂ ਨੂੰ ਕਥਾ ਕੀਰਤਨ ਲਈ ਨਿਹਾਲ ਕਰਨਗੇ ਤੇ ਲਗਾਤਾਰ ਹੁਣ ਵੀ ਜਿਹੜੀਆਂ ਤਿਆਰੀਆਂ ਇਸ ਟਾਈਮ ਚੱਲਦੀਆਂ ਪਈਆਂ ਨੇ, ਲਾਈਟਿੰਗ ਦਾ ਖਾਸ ਪ੍ਰਬੰਧ ਕੀਤਾ ਹੋਇਆ ਹੈ। ਤੇ ਜੇਕਰ ਗੱਲ ਕਰਾਂ ਸੰਗਤਾਂ ਦੇ ਰਿਹਾਇਸ਼ ਵਾਸਤੇ ਵੀ ਖਾਸ ਟੈਂਟਾਂ ਦਾ ਨਿਰਮਾਣ ਕੀਤਾ ਗਿਆ ਹੈ, ਜਿੱਥੇ ਕਿ ਬੀਬੀਆਂ ਵਾਸਤੇ ਅਲੱਗ ਤੋਂ ਟੈਂਟ ਬਣਾਏ ਗਏ ਨੇ, ਭਾਈਆਂ ਵਾਸਤੇ ਅਲੱਗ ਤੋਂ ਟੈਂਟ ਬਣਾਏ ਗਏ ਨੇ। ਤੇ ਜੇਕਰ ਗੱਲ ਕਰੀਏ ਲੰਗਰਾਂ ਦਾ, ਤੇ ਲੰਗਰਾਂ ਦੇ ਵੀ ਬਹੁਤ ਪੁਖਤਾ ਪ੍ਰਬੰਧ ਇਸ ਟਾਈਮ ਗੁਰਦੁਆਰਾ ਸ਼੍ਰੀ Dhamtan sahib ਵਿਖੇ ਕੀਤੇ ਗਏ ਨੇ। ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਬਾਬਾ ਬਾਜ ਸਿੰਘ ਜੀ, ਬਾਬਾ ਹਰਵਿੰਦਰ ਸਿੰਘ ਜੀ ਦੀ ਨਿਗਰਾਨੀ ਹੇਠ ਖਾਸ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਉਹ ਜਿਹੜੀਆਂ ਤਸਵੀਰਾਂ ਵੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗਾ। ਫਿਲਹਾਲ ਆਪਾਂ ਚੱਲਦੇ ਹਾਂ ਉਸ ਮੇਨ ਸਟੇਜ ਦੇ ਕੋਲ ਤੇ ਉੱਥੇ ਜਾ ਕੇ ਇਸ ਟਾਈਮ ਕਿਹੋ ਜਿਹੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ, ਉਹ ਤਿਆਰੀਆਂ ਤੇ ਤਸਵੀਰਾਂ ਵੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦਾ। ਤੇ ਜਿਵੇਂ ਕਿ ਮੈਂ ਪਹਿਲਾਂ ਹੀ ਜ਼ਿਕਰ ਕਰ ਰਿਹਾ ਸੀਗਾ, ਇਹ ਪਹਿਲਾ ਸਮਾਂ ਹੈ ਸਾਡੀ ਜ਼ਿੰਦਗੀ ਦਾ। ਓਵਰਆਲ ਜੇਕਰ ਸਾਰਿਆਂ ਦੀ ਗੱਲ ਕਰੀਏ, ਸਾਰੀਆਂ ਸਾਰਿਆਂ ਦੀ ਜ਼ਿੰਦਗੀ ਦਾ ਪਹਿਲਾ ਸਮਾਂ ਹੈ ਐਡੇ ਵੱਡੇ ਪੱਧਰ ਉੱਪਰ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦਾ ਸਮਾਗਮ ਹੈ ਗੁਰਦੁਆਰਾ ਸ਼੍ਰੀ Dhamtan sahib ਵਿਖੇ ਹੋ ਰਿਹਾ ਹੈ। ਤੇ ਸ਼ਾਇਦ ਹੀ ਜਿਹੜਾ ਅਗਲਾ ਸਮਾਂ ਹੋਵੇ ਜਦੋਂ ਚਾਰ ਸੌ ਸਾਲਾ ਆਵੇ ਜਾਂ ਸਾਢੇ ਚਾਰ ਸੌ ਸਾਲਾ ਆਵੇ, ਆਪਣੇ ਦੇ ਵਿੱਚੋਂ ਕੋਈ ਖੁਸ਼ਕਿਸਮਤ ਹੋ ਸਕਦਾ ਹੈ ਜਿਹੜੇ ਅਗਲੇ ਸਮਾਗਮ ਦੇਖ ਸਕਦਾ ਹੈ। ਤੇ ਫਿਲਹਾਲ ਜੇਕਰ ਗੱਲ ਕਰਾਂ, ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਚੰਦੋਆ ਸਾਹਿਬ ਤੇ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਹੈ, ਉਸ ਜਗ੍ਹਾ ਦੀ ਫੁੱਲਾਂ ਦੇ ਨਾਲ ਡੈਕੋਰੇਸ਼ਨ ਕੀਤੀ ਜਾ ਰਹੀ ਹੈ। ਉੱਥੋਂ ਦੀਆਂ ਤਿਆਰੀਆਂ ਲਗਾਤਾਰ ਚੱਲਦੀਆਂ ਪਈਆਂ ਨੇ, ਕਿਉਂਕਿ ਕੁਛ ਕੁ ਘੰਟਿਆਂ ਦਾ ਹੀ ਸਮਾਂ ਰਹਿ ਚੁੱਕਿਆ ਹੈ ਸਮਾਗਮ ਦੇ ਸ਼ੁਰੂਆਤ ਦੇ ਵਿੱਚ। ਇਸ ਟਾਈਮ ਸ਼ਾਮ ਦੇ ਸੱਤ ਸੱਤ ਕੁ ਵੱਜ ਚੁੱਕੇ ਨੇ ਤੇ ਸਵੇਰੇ ਤੜਕੇ ਹੀ ਅਠਾਈ ਤਰੀਕ ਨੂੰ ਨੌ ਦਸ ਵਜੇ ਜਿਹੜੇ ਸਮਾਗਮ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਸ਼ੁਰੂ ਹੋ ਜਾਣਗੇ। ਤੇ ਇੱਕ ਵਾਰ ਆਪਾਂ ਉੱਥੇ ਮੇਨ ਸਟੇਜ ਕੋ ਵੀ ਚੱਲਦੇ ਹਾਂ, ਉੱਥੇ ਕਿਹੋ ਜਿਹੀਆਂ ਤਿਆਰੀਆਂ ਇਸ ਟਾਈਮ ਚੱਲਦੀਆਂ ਪਈਆਂ ਨੇ, ਉਸ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦਾ। ਗੁਰਦੁਆਰਾ ਸ਼੍ਰੀ Dhamtan sahib ਤੋਂ ਤਿਆਰੀਆਂ ਦਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਹੈ, ਉਸ ਦੀਆਂ ਡੈਕੋਰੇਸ਼ਨ ਦੀਆਂ ਤਿਆਰੀਆਂ ਲਗਾਤਾਰ ਚੱਲਦੀਆਂ ਪਈਆਂ ਨੇ, ਫੁੱਲਾਂ ਨਾਲ ਸਜਾਵਟ ਕੀਤੀ ਜਾ ਰਹੀ ਹੈ ਤੇ ਲਗਾਤਾਰ ਵੀਰਾਂ ਵੱਲੋਂ ਪ੍ਰੋਪਰ ਕੋਸ਼ਿਸ਼ਾਂ ਜਾਰੀ ਨੇ ਤਾਂ ਕਿ ਪੁਖਤਾ ਪ੍ਰਬੰਧ ਕੀਤੇ ਜਾ ਸਕਣ। ਤੇ ਜਿਵੇਂ ਕਿ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਸਾਂਝੀ ਕੀਤੀ ਕਿ ਕੁਛ ਹੀ ਸਮਾਂ ਰਹਿ ਗਿਆ, ਕੁਛ ਹੀ ਘੰਟੇ ਰਹਿ ਚੁੱਕੇ ਨੇ ਸਮਾਗਮ ਦੇ ਸ਼ੁਰੂਆਤ ਦੇ ਵਿੱਚ, ਤੇ ਕੱਲ ਸਵੇਰੇ ਅਠਾਈ ਤਰੀਕ ਨੂੰ ਨੌ ਦਸ ਵਜੇ ਜਿਹੜੇ ਸਮਾਗਮ ਦੀ ਸ਼ੁਰੂਆਤ ਹੋ ਜਾਏਗੀ। ਤੇ ਮੇਰੇ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੇ ਦੇ ਵਿਸ਼ਾਲ ਟੈਂਟ ਦਾ ਨਿਰਮਾਣ ਇਸ ਟਾਈਮ ਗੁਰਦੁਆਰਾ ਸ਼੍ਰੀ Dhamtan sahib ਵਿਖੇ ਕੀਤਾ ਗਿਆ ਹੈ। ਇੱਥੇ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਸੰਗਤਾਂ ਦੇ ਰਿਹਾਇਸ਼ ਵਾਸਤੇ, ਲੰਗਰਾਂ ਦੇ ਵਾਸਤੇ, ਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਵਾਲੀ। ਤੇ ਅਸੀਂ ਹੱਥ ਜੋੜ ਕੇ ਸੰਗਤਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਕਿ ਤੁਸੀਂ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਤਾਂ ਕਿ ਉਹਨਾਂ ਲਈ ਇੱਕ ਯਾਦਗਾਰ ਸਮਾਂ ਬਣ ਸਕੇ ਤੇ ਉਹ ਉਹਨਾਂ ਨੂੰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਦਾ ਪਤਾ ਲੱਗ ਸਕੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਧਰਮ ਦੇ ਰੱਖਿਆ ਵਾਸਤੇ, ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ। ਤੇ ਜਿਵੇਂ ਕਿ ਉਸ ਟਾਈਮ ਔਰੰਗਜ਼ੇਬ ਜਬਰਨ ਕੀ ਹੈ ਲੋਕਾਂ ਨੂੰ ਇਸਲਾਮ ਕਬੂਲ ਕਬੂਲ ਕਰਵਾ ਰਿਹਾ ਸੀਗਾ, ਤੇ ਜਿਹੜੇ ਹਿੰਦੂ ਪੰਡਤ ਸੀਗੇ ਗੁਰਦੁਆਰਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲ ਫਰਿਆਦ ਲੈ ਕੇ ਆਏ ਸੀਗੇ, ਤੇ ਉਹਨਾਂ ਦੀ ਫਰਿਆਦ ਸੁਣ ਕੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹਨਾਂ ਦੇ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ। ਤੇ ਉਹਨਾਂ ਦੇ ਸਮਾਗਮ ਦੇ ਸੰਦਰਭ ਦੇ ਵਿੱਚ ਹੀ, ਉਹਨਾਂ ਦੀ ਸ਼ਹੀਦੀ ਸ਼ਤਾਬਦੀ ਦੇ ਸੰਦਰਭ ਦੇ ਵਿੱਚ ਜਿਹੜੇ ਵੱਡੇ ਸਮਾਗਮ ਨੇ ਗੁਰਦੁਆਰਾ ਸ਼੍ਰੀ Dhamtan sahib ਵਿਖੇ ਉਲੀਕੇ ਗਏ ਨੇ, ਤੇ ਜਿਨ੍ਹਾਂ ਦੀਆਂ ਤਿਆਰੀਆਂ ਲਗਾਤਾਰ ਚੱਲਦੀਆਂ ਪਈਆਂ ਨੇ। ਤੇ ਇਸ ਟਾਈਮ ਮੇਰੇ ਬੈਕ ਸਾਈਡ ਜਿਹੜਾ ਤੁਸੀਂ ਟੈਂਟ ਲੱਗਾ ਦੇਖ ਰਹੇ ਹੋ, ਇਹ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਦੇ ਲੰਗਰ ਦਾ ਟੈਂਟ ਹੈ। ਤੇ ਇੱਥੇ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਨਿਗਰਾਨੀ ਹੇਠ ਲੰਗਰਾਂ ਦਾ ਖਾਸ ਪ੍ਰਬੰਧ ਕੀਤਾ ਜਾ ਰਿਹਾ ਹੈ। ਤੇ ਇਸ ਟਾਈਮ ਮੇਰੇ ਨਾਲ ਬਾਬਾ ਬਾਜ ਸਿੰਘ ਜੀ ਮੌਜੂਦ ਨੇ, ਮੈਂ ਇਹਨਾਂ ਨਾਲ ਗੱਲਬਾਤ ਕਰਨੀ ਚਾਹਾਂਗਾ ਕਿ ਲੰਗਰਾਂ ਦਾ ਇੱਥੇ ਕੀ ਖਾਸ ਪ੍ਰਬੰਧ ਕੀਤਾ ਗਿਆ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਗੱਲ ਤਾਂ ਬਾਬਾ ਜੀ, ਜਿਵੇਂ ਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਦੇ ਜਿਹੜੇ ਸਮਾਗਮ ਨੇ ਗੁਰਦੁਆਰਾ ਸ਼੍ਰੀ Dhamtan sahib ਵਿਖੇ ਮਨਾਏ ਜਾ ਰਹੇ ਨੇ, ਤੇ ਇਹਨਾਂ ਬਾਰੇ ਥੋੜੀ ਸੰਗਤਾਂ ਨੂੰ ਜਾਣਕਾਰੀ ਦਿੱਤੀ ਜਾਵੇ।
ਹਾਂਜੀ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹ ਪਵਿੱਤਰ ਧਰਤੀ ਦੇ ਉੱਤੇ, ਇਸ ਬਹੁਤ ਧਰਤੀ ਇਹਨਾਂ ਦੀ ਹੈ ਜਿਨ੍ਹਾਂ ਦੇ ਵਿੱਚ ਚਰਨ ਪਏ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਰਾਜ ਦੇ। ਇਹਨਾਂ ਦੇ ਬਹੁਤ ਸਰਧਾ ਭਾਵਨਾ ਦੇ ਨਾਲ ਜਿਹੜੀ ਇੱਥੇ ਇਲਾਕੇ ਦੀ ਸੰਗਤ ਹੈ ਉਹ ਮਨਾ ਰਹੀ ਹੈ। ਸਭ ਤੋਂ ਪਹਿਲਾਂ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਦੂਰ ਇਲਾਕੇ ਤੱਕ ਸੰਗਤਾਂ ਦੇ ਦੇਸ਼ ਵਿਦੇਸ਼ਾਂ ਦੇ ਵਿੱਚ ਜਾ ਕੇ ਇਹ ਤੁਸੀਂ ਵੀਡੀਓ ਜਿਹੜੀ ਹੈ ਜਾਂ ਕੋਈ ਇਹ ਗੁਰੂ ਸਾਹਿਬ ਦਾ ਇਤਿਹਾਸਕ ਹੈ ਜਗ੍ਹਾ ਹੈ, ਉਹਦੀ ਵਾਸਤੇ ਤੁਸੀਂ ਇਹ ਕਰ ਰਹੇ ਹੋ। ਅਸੀਂ ਤੁਹਾਡਾ ਧੰਨ ਦਿਲ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਦੂਜਾ ਇਹ ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ, ਉਹਨਾਂ ਦੇ ਜਿਹੜੇ ਸੇਵਾਦਾਰ ਨੇ ਬਾਬਾ ਹਰਵਿੰਦਰ ਸਿੰਘ, ਬਾਬਾ ਬਾਜ ਸਿੰਘ ਜੀ, ਉਹਨਾਂ ਨੂੰ ਸੰਗਤਾਂ ਵੱਲੋਂ ਪੂਰਾ ਹੁਕਮ ਹੋ ਗਿਆ ਹੈ ਵੀ ਇਹ ਜਿਹੜੀ ਲੰਗਰਾਂ ਦੀ ਸੇਵਾ ਹੈ ਬਹੁਤ ਚੜ੍ਹਦੀ ਕਲਾ ਵਿੱਚ ਵਰਤਾਇਆ ਜਾਵੇ ਤੇ ਨਾਲੇ ਸਾਰੇ ਇਲਾਕੇ ਦੀ ਸੰਗਤ ਨੂੰ ਬੇਨਤੀ ਵੀ ਕੀਤੀ ਜਾਵੇ ਵੀ ਸਾਰੀ ਸੰਗਤ ਹੀ ਇਸ ਸਥਾਨ ਦੇ ਉੱਤੇ ਆ ਕੇ ਮੱਥਾ ਟੇਕੇ ਤੇ ਨਾਲੇ ਗੁਰੂ ਦਾ ਲੰਗਰ ਜਿਹੜਾ ਉਹ ਛਕੇ। ਇਹ ਲੰਗਰ ਜਿਹੜਾ ਹੈ ਜੀ ਅਸੀਂ ਪਕੌੜਿਆਂ ਦਾ, ਤੇ ਗਜਰੇਲੇ ਦਾ ਦੁੱਧ ਜਿਹੜਾ ਹੈ ਉਹ ਬਦਾਮ ਤੇ ਬਾਬਿਆਂ ਵੱਲੋਂ ਹੋ ਗਿਆ ਵੀ ਕਾਜੂ ਵੀ ਪਾ ਕੇ ਦਿਓ।
ਹਾਂਜੀ, ਹਾਂਜੀ ਹਾਂਜੀ।
ਤੇ ਜਿਹੜਾ ਸਾਗ ਹੈ ਸਰੋਂ ਦਾ, ਮਕਈ ਦਾ ਪ੍ਰਸ਼ਾਦੇ ਨੇ, ਉਹ ਵੀ ਦਿੱਤੇ ਜਾਣ, ਦੇਸੀ ਘਿਓ ਦੀਆਂ ਜਲੇਬੀਆਂ ਦਿੱਤੀਆਂ ਜਾਣ।
ਹਾਂਜੀ, ਠੀਕ ਹੈ ਜੀ।
ਹਰ ਤਰ੍ਹਾਂ ਦੀ ਜਿਹੜੀ ਤਿਆਰੀ ਹੈ ਉਹ ਸੰਤਾਂ ਵੱਲੋਂ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਹੈ ਤੇ ਸਾਰੀ ਸੰਗਤ ਦੇ ਸੰਯੋਗ ਦੇ ਨਾਲ ਇਹ ਜਿਹੜਾ ਲੰਗਰ ਹੈ ਇਹ ਚੱਲ ਰਿਹਾ।
ਹਾਂਜੀ ਹਾਂਜੀ। ਹਾਂਜੀ ਬਾਬਾ ਜੀ, ਜੇਕਰ ਗੱਲ ਕਰੀਏ, ਮੈਨੂੰ ਲੱਗਦਾ ਕਿ ਆਪਣੀ ਜ਼ਿੰਦਗੀ ਦਾ ਪਹਿਲਾ ਸਮਾਗਮ ਹੈ ਐਡਾ ਵੱਡੇ ਪੱਧਰ ਤੇ ਜਿਹੜਾ Dhamtan sahib ਵਿਖੇ ਹੋ ਰਿਹਾ ਜੀ।
ਹਾਂਜੀ, ਅਸੀਂ ਤੇ ਅਜੇ ਤੱਕ ਨਹੀਂ ਸੀ ਵੇਖਿਆ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਏ ਸਾਰੀ ਨਗਰਾਂ ਤੇ ਸੰਗਤ ਤੇ ਵੀ ਇਹ ਸਾਨੂੰ ਵੇਖਣ ਵਾਸਤੇ ਮਿਲਿਆ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ। ਤੇ ਬਿਲਕੁਲ ਆਪਾਂ ਨੂੰ ਸੰਗਤਾਂ ਨੂੰ ਵੀ ਇਹ ਅਪੀਲ ਕਰਨੀ ਚਾਹੀਦੀ ਹੈ ਕਿ ਇਹ ਜਿਹੜਾ ਸਮਾਗਮ ਹੈ, ਪਹਿਲਾ ਸਮਾਗਮ ਹੈ ਜਿਹੜਾ ਇਸ ਟਾਈਮ ਗੁਰਦੁਆਰਾ ਸ਼੍ਰੀ Dhamtan sahib ਦੀ ਧਰਤੀ ਉੱਪਰ ਹੋ ਰਿਹਾ ਹੈ, ਤੇ ਸ਼ਾਇਦ ਹਾਂਜੀ ਹਾਂਜੀ ਤੇ ਸ਼ਾਇਦ ਅਗਲਾ ਜਿਹੜਾ ਚਾਰ ਸੌ ਸਾਲ ਆਵੇ ਜਾਂ ਸਾਢੇ ਚਾਰ ਸੌ ਸਾਲ ਆਵੇ ਤੇ ਆਪਣੇ ਵਿੱਚੋਂ ਕੋਈ ਕਿਸਮਤ ਵਾਲਾ ਹੋਵੇ ਜਿਹੜਾ ਅਗਲਾ ਸਮਾਗਮ ਦੇਖ ਸਕੇ। ਤੇ ਅਸੀਂ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਆਪਣੇ ਬੱਚਿਆਂ ਦੇ ਨਾਲ ਇਸ ਸਮਾਗਮ ਵਿੱਚ ਹਾਜ਼ਰੀਆਂ ਪਾਉਣ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਤੇ ਆਪਾਂ ਪਿੱਛੇ ਵੀ ਚੱਲਦੇ ਹਾਂ, ਜਿਹੜੇ ਲੰਗਰਾਂ ਦੇ ਕੀ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ ਉਹਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦਾ। ਇਸ ਆਏ ਸੀਗੇ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਲੰਗਰਾਂ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਉੱਪਰ ਚੱਲ ਰਹੀਆਂ ਨੇ। ਤੇ ਜਿਵੇਂ ਕਿ ਬਾਬਾ ਜੀ ਨੇ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਵੱਡੇ ਪੱਧਰ ਉੱਪਰ ਤੇ ਤਾਂ ਬਾਬਾ ਅਮਰੀਕ ਸਿੰਘ ਜੀ ਦਾ ਇਹਨਾਂ ਨੂੰ ਹੁਕਮ ਹੋਇਆ ਹੈ ਕਿ ਖੁੱਲ੍ਹਾ ਲੰਗਰ ਤੇ ਸੰਗਤਾਂ ਨੂੰ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾਵੇ। ਤੇ ਬਾਬਾ ਬਾਜ ਸਿੰਘ ਜੀ ਤੇ ਬਾਬਾ ਹਰਵਿੰਦਰ ਸਿੰਘ ਜੀ ਦੀ ਨਿਗਰਾਨੀ ਹੇਠ ਜਿਹੜੇ ਲੰਗਰਾਂ ਦੇ ਖਾਸ ਪ੍ਰਬੰਧ ਕੀਤੇ ਜਾ ਰਹੇ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੇ ਮੈਂ ਸੰਗਤਾਂ ਨੂੰ ਵੱਧ ਤੋਂ ਵੱਧ ਅਪੀਲ ਕਰਨਾ ਚਾਹਾਂਗਾ ਕਿ ਇੱਥੇ ਪਹੁੰਚੋ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਜਿਵੇਂ ਕਿ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਕਿ ਸੰਗਤਾਂ ਪੂਰੇ ਜੋਸ਼ ਤੇ ਜਨੂੰਨ ਦੇ ਨਾਲ ਲੱਗੀਆਂ ਹੋਈਆਂ ਨੇ ਲੰਗਰਾਂ ਦੀਆਂ ਤਿਆਰੀਆਂ ਦੇ ਵਿੱਚ, ਤੇ ਕਿਸੇ ਵੀ ਤਰ੍ਹਾਂ ਦੀ ਕਮੀ ਇੱਥੇ ਨਹੀਂ ਰਹਿਣ ਵਾਲੀ। ਆਪਾਂ ਬਾਬਾ ਜੀ ਖਾਸ ਰਿਹਾਇਸ਼ ਦਾ ਵੀ ਸ਼ਾਇਦ ਪ੍ਰਬੰਧ ਕੀਤਾ ਗਿਆ ਹੈ ਨਾ?
ਹਾਂ ਬਿਲਕੁਲ ਜੀ, ਇੱਥੇ ਸਾਰੇ ਜਿਹੜੇ ਨੇ ਜੋ ਵੀ ਸੰਗਤ ਆਏਗੀ ਤੇ ਬਾਬਾ ਅਮਰੀਕ ਸਿੰਘ ਵੱਲੋਂ ਡੇਰੇ ਦੇ ਉੱਤੇ ਵੀ ਪ੍ਰਬੰਧ ਕੀਤਾ ਗਿਆ ਹਜ਼ਾਰਾਂ ਬੰਦਿਆਂ ਦਾ, ਜਿਹੜੇ ਕਮੇਟੀ ਵੱਲੋਂ ਵੀ ਹਜ਼ਾਰਾਂ ਬੰਦਿਆਂ ਦਾ ਜਿਹੜਾ ਹੈ ਉਹ ਵੱਧ ਤੋਂ ਵੱਧ ਰਿਹਾਇਸ਼ ਦਾ ਕੀਤਾ ਗਿਆ।
ਹਾਂਜੀ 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 ਠੀਕ ਹੈ ਜੀ। ਹਾਂਜੀ ਹਾਂਜੀ
ਇਸ ਪੰਡਾਲ ਦੇ ਵਿੱਚ ਵੀ ਅਸੀਂ ਬਹੁਤ ਵੱਡਾ ਪ੍ਰਬੰਧ ਕੀਤਾ ਗਿਆ ਰਹਿਣ ਵਾਸਤੇ ਗਦੇਲੇ, ਜਿਹੜੀ ਵੀ ਕੋਈ ਸੰਗਤ ਬਾਹਰੋਂ ਆਵੇਗੀ ਉਹਨਾਂ ਨੂੰ ਇੱਥੇ ਬਹੁਤ ਸੁਚੱਜੇ ਢੰਗ ਦੇ ਨਾਲ ਵਧੀਆ ਇੱਥੇ ਰਹਿਣ ਦਾ ਰਿਹਾਇਸ਼।
ਹਾਂਜੀ ਠੀਕ ਹੈ ਜੀ। ਹਾਂਜੀ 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 ਰਹਿਣ ਦਾ ਪ੍ਰਬੰਧ ਕੀਤਾ ਗਿਆ। ਤੇ ਜਿਵੇਂ ਕਿ ਗੱਲਬਾਤ ਬਾਬਾ ਜੀ ਨਾਲ ਹੋਈ ਕਿ ਇੱਥੇ ਲੰਗਰਾਂ ਦਾ ਤਾਂ ਖਾਸ ਪ੍ਰਬੰਧ ਹੈਗਾ ਹੀ ਹੈਗਾ, ਤੇ ਨਾਲ ਦੀ ਨਾਲ ਰਿਹਾਇਸ਼ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਜਿਹੜੀਆਂ ਵੀ ਸੰਗਤਾਂ ਦੂਰੋਂ ਆਉਣਗੀਆਂ ਉਹਨਾਂ ਨੂੰ ਰਿਹਾਇਸ਼ ਦੀ ਵੀ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਆਉਣ ਵਾਲੀ, ਤੇ ਰਾਤ ਦੇ ਸਮੇਂ ਦੇ ਵਿੱਚ ਉਹਨਾਂ ਦੇ ਠਹਿਰਾਅ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਤੇ ਸਮਾਗਮ ਦੀਆਂ ਹੋਰ ਕੀ ਤਿਆਰੀਆਂ ਚੱਲਦੀਆਂ ਪਈਆਂ ਪਈਆਂ ਨੇ ਉਹਦੀਆਂ ਵੀ ਤਸਵੀਰਾਂ ਮੈਂ ਤੁਹਾਡੇ ਨਾਲ ਕੁਝ ਸਾਂਝੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ ਸੀਗਾ ਤੇ ਲੰਗਰਾਂ ਦੇ ਵੀ ਖਾਸ ਪ੍ਰਬੰਧ ਕੀਤੇ ਗਏ ਨੇ, ਤੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਰਿਹਾਇਸ਼ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ। ਬੀਬੀਆਂ ਵਾਸਤੇ ਅਲੱਗ ਤੋਂ ਜਿਹੜਾ ਟੈਂਟ ਲਗਾਇਆ ਗਿਆ ਹੈ, ਤੇ ਇਸ ਤੋਂ ਪਰਲੀ ਸਾਈਡ ਭਾਈਆਂ ਵਾਸਤੇ ਵੀ ਖਾਸ ਜਿਹੜਾ ਪ੍ਰਬੰਧ ਕੀਤਾ ਗਿਆ ਹੈ। ਅਗਰ ਰਾਤ ਨੂੰ ਕੰਬਲਾਂ ਦਾ ਤੇ ਗੱਦਿਆਂ ਦਾ ਵੀ ਖਾਸ ਪ੍ਰਬੰਧ ਸੰਗਤਾਂ ਵਾਸਤੇ ਕੀਤਾ ਗਿਆ। ਜਿਹੜੀਆਂ ਸੰਗਤਾਂ ਦੂਰੋਂ ਇਲਾਕਿਆਂ ਦੇ ਵਿੱਚੋਂ ਆਉਣਗੀਆਂ, ਉਹਨਾਂ ਦੇ ਰਿਹਾਇਸ਼ ਦਾ ਜਿਹੜਾ ਖਾਸ ਪ੍ਰਬੰਧ ਇੱਥੇ ਆਇਆ। ਕੁਛ ਇਸ ਤਰੀਕੇ ਨਾਲ ਛੋਟੇ ਛੋਟੇ ਕਮਰੇ ਟਾਈਪ ਟੈਂਟਾਂ ਦਾ ਵੀ ਨਿਰਮਾਣ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਲਾਈਟਿੰਗ ਵਗੈਰਾ ਦੀ ਫੈਸਿਲਿਟੀ ਵੀ ਹੋਏਗੀ ਤੇ ਸੰਗਤਾਂ ਦੇ ਰਿਹਾਇਸ਼ ਦੀ ਵੀ ਪ੍ਰੋਪਰ ਜਿਹੜੀ ਫੈਸਿਲਿਟੀ ਦਿੱਤੀ ਗਈ ਹੈ। ਤੇ ਕੁਝ ਰਾਤ ਦੀਆਂ ਤਸਵੀਰਾਂ ਨੇ ਜੋ ਕਿ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਨੂੰ ਕਿੰਨਾ ਸੋਹਣਾ ਲੜੀਆਂ ਦੇ ਨਾਲ ਡੈਕੋਰੇਟ ਕੀਤਾ ਗਿਆ ਹੈ ਤੇ ਫੁੱਲਾਂ ਦੀ ਸਜਾਵਟ ਵੀ ਬਹੁਤ ਸੋਹਣੀ ਕੀਤੀ ਗਈ ਹੈ। ਤੇ ਕੁਝ ਇਸੇ ਤਰੀਕੇ ਦੇ ਨਾਲ ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦਾ ਏਰੀਆ ਹੈ, ਮੈਟਿੰਗ ਕੀਤੀ ਗਈ ਹੈ ਤਾਂ ਕਿ ਸੰਗਤਾਂ ਅਗਰ ਰਾਤ ਨੂੰ ਇੱਥੇ ਬੈਠਣਾ ਚਾਹਣ ਜਾਂ ਦਿਨੇ ਇੱਥੇ ਬੈਠਣਾ ਚਾਹਣ ਬੈਠਣਾ ਚਾਹਣ ਤਾਂ ਆਰਾਮ ਨਾਲ ਉਹ ਬੈਠ ਸਕਣ। ਤੇ ਜਿੰਨੀਆਂ ਵੀ ਬਿਲਡਿੰਗਾਂ ਨੇ ਗੁਰਦੁਆਰਾ ਸਾਹਿਬ ਦੀਆਂ, ਸਾਰੀਆਂ ਉੱਪਰ ਪ੍ਰੋਪਰ ਲਾਈਟਿੰਗ ਕੀਤੀ ਗਈ ਹੈ ਤੇ ਕੁਝ ਇਸ ਤਰ੍ਹਾਂ ਸੁਚੱਜੇ ਢੰਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਸਜਾਵਟ ਕੀਤੀ ਗਈ ਹੈ। ਤੇ ਸੰਗਤਾਂ ਨੂੰ ਅਸੀਂ ਇਹੀ ਬੇਨਤੀ ਕਰਨਾ ਚਾਹਾਂਗੇ, ਦੁਬਾਰਾ ਤੋਂ ਵੱਧ ਤੋਂ ਵੱਧ ਅਪੀਲ ਕਰਨਾ ਚਾਹਾਂਗੇ ਕਿ ਵੱਧ ਤੋਂ ਵੱਧ ਸੰਗਤਾਂ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਪਹੁੰਚਣ ਤੇ ਇਹਨਾਂ ਸਮਾਗਮਾਂ ਦੇ ਵਿੱਚ ਕਥਾ ਕੀਰਤਨ ਦਾ ਆਨੰਦ ਮਾਣ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਨਵੀਂ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।